ਜੀ ਭਾਜੀ, ਅੱਜ ਮੀਟਿੰਗ ਸੱਦੀ ਗਈ ਸੀ, ਤੁਸੀਂ ਪਹੁੰਚੇ ਜੇ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਰਾਹਤ ਕਾਰਜ ਕਰ ਰਹੇ ਜੇ।
ਜੀ।
ਕਿਸ ਤਰੀਕੇ ਦੀ ਇਹ ਮੀਟਿੰਗ ਰਹੀ ਤੇ ਕੀ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਸੇਵਾ ਕੀਤੀ ਜਾ ਸਕਦੀ?
ਬਿਲਕੁਲ ਜੀ, ਜਿਹੜੀ ਚੀਜ਼ ਦੀ ਦੇਖੋ ਜ਼ਰੂਰਤ ਮਹਿਸੂਸ ਹੋ ਰਹੀ ਸੀ ਵੀ ਜਿੰਨੇ ਵੀ ਲੋਕ ਸੇਵਾ ਕਰ ਰਹੇ ਨੇ, ਇਕੱਠੇ ਹੋ ਕੇ ਇੱਕ ਵਿਉਂਤ ਦੇ ਹਿਸਾਬ ਨਾਲ ਸੇਵਾ ਕਰਨ। ਜਥੇਦਾਰ ਸਾਹਿਬ ਦਾ ਬਹੁਤ ਧੰਨਵਾਦ ਤੇ ਬਹੁਤ ਵਧੀਆ ਉਪਰਾਲਾ ਸੀ ਕਿ ਉਹਨਾਂ ਨੇ ਵੀ ਆਪਾਂ ਇੱਕ ਕਮੇਟੀ ਬਣਾਈਏ ਜਿਹਦੇ ਵਿੱਚ ਸਾਰੇ ਜਾਣੇ ਇੱਕ ਪਲੈਨਿੰਗ ਦੇ ਨਾਲ ਚੱਲੀਏ, ਕਿਉਂਕਿ ਬਹੁਤ ਲੋਕ ਸੇਵਾ ਕਰ ਰਹੇ ਨੇ। ਸੇਵਾ ਭਾਵਨਾ ਸਾਰਿਆਂ ਨੂੰ ਪਤਾ ਹੀ ਹੈਗਾ ਵੀ ਕਿੰਨੀ ਆਪਣੇ ਮਨ ਦੇ ਵਿੱਚ ਹੈਗੀ ਆ, ਪਰ ਜੇ ਆਪਾਂ ਵਿਉਂਤ ਦੇ ਨਾਲ ਚੱਲਾਂਗੇ ਤਾਂ ਚੀਜ਼ਾਂ ਖਰਾਬ ਨਹੀਂ ਹੋਣਗੀਆਂ ਤੇ ਜਿਹੜੇ ਲੋਕਾਂ ਨੂੰ ਜੋ ਚੀਜ਼ ਚਾਹੀਦੀ ਹੈ ਉਹ ਟਾਈਮ ਦੇ ਹਿਸਾਬ ਨਾਲ ਉਹੀ ਚੀਜ਼ ਮਿਲੂਗੀ। ਸੋ ਬਹੁਤ ਚੰਗੀ ਗੱਲ ਹੈ ਜੀ। ਇੱਕ ਮੇਰੇ ਹਿਸਾਬ ਨਾਲ ਕਮੇਟੀ ਵੀ ਬਣਨੀ ਚਾਹੀਦੀ ਹੈ। ਕਮੇਟੀ ਦੇ ਅੰਦਰ ਫਿਰ ਇੱਕ ਸਬ ਕਮੇਟੀ ਹੋਵੇ ਜਿਹੜੀ ਕਿ ਉਹ ਆਦੇਸ਼ ਦੇਵੇ ਜਾਂ ਦੱਸੇ ਕਿ ਅੱਗੇ ਕੀ ਜ਼ਰੂਰਤ ਨੇ, ਤੇ ਇਹਦੇ ਵਿੱਚ ਜਿਹੜੇ ਨੁਮਾਇੰਦੇ ਅੱਗੇ ਹੋਣਗੇ ਉਹ ਪ੍ਰਸ਼ਾਸਨ ਦੇ ਨਾਲ ਵੀ ਮਿਲ ਕੇ ਚੱਲਣ, ਕਿਉਂਕਿ ਪ੍ਰਸ਼ਾਸਨ ਦੀ ਸਹਾਇਤਾ ਵੀ ਸਾਨੂੰ ਲੱਗੂਗੀ ਬਹੁਤ ਸਾਰੀਆਂ ਥਾਵਾਂ ਦੇ ਉੱਤੇ। ਉਹਨਾਂ ਦੇ ਆਪਣੇ ਡਾਟਾਜ਼ ਹੈਗੇ ਨੇ, ਉਹਨਾਂ ਵੱਲੋਂ ਵੀ ਰਾਹਤ ਫੰਡ ਹੈਗਾ ਗਾ। ਸੋ ਮਿਲ ਜੁਲ ਕੇ ਜੀ ਸਾਰੇ ਪ੍ਰਸ਼ਾਸਨ ਦੇ ਬੰਦੇ, ਜਿੰਨੇ ਵੀ ਆਰਗੇਨਾਈਜੇਸ਼ਨਸ ਨੇ ਉਹਨਾਂ ਦੇ ਮੋਢੀ, ਕੋਈ ਇੰਡੀਵਿਜੂਅਲੀ ਸੇਵਾ ਕਰਨਾ ਚਾਹੁੰਦਾ, ਜੋ ਵੀ ਇਹਦੇ ਵਿੱਚ ਜੀ ਸਦਕੇ ਜੀ ਜੁੜੇ, ਤਾਂ ਆਪਾਂ ਸਾਰੇ ਜਾਣੇ ਮਿਲ ਜੁਲ ਕੇ ਸੇਵਾ ਕਰੀਏ ਤੇ ਆਪਣੇ ਪੰਜਾਬ ਦੇ ਵਿੱਚ ਹੜ੍ਹ ਪ੍ਰਭਾਵਿਤ ਜਿੰਨੇ ਵੀ ਲੋਕ ਹੈਗੇ ਨੇ, ਜਿੰਨੇ ਵੀ ਖੇਤਰ ਨੇ, ਆਪਾਂ ਦੁਬਾਰਾ ਤੋਂ ਉਹਨਾਂ ਨੂੰ ਖੜ੍ਹੇ ਕਰੀਏ, ਕਿਉਂਕਿ ਬਹੁਤ ਵੱਡੀ ਮੁਸ਼ਕਿਲ ਘੜੀ ਹੈਗੀ ਆ। ਗਾਰ ਇੰਨੀ ਇੰਨੀ ਚੜ੍ਹੀ ਪਈ ਹੈ ਜੀ ਉੱਥੇ। ਅੱਗੇ ਫਿਰ ਕਣਕ, ਸਭ ਤੋਂ ਪਹਿਲਾਂ ਤਾਂ ਉਹਨੂੰ ਸਾਫ਼ ਕਰਨ ਦੀ ਜ਼ਰੂਰਤ ਹੈ ਤੇ ਬਹੁਤ ਪ੍ਰੋਬਲਮਸ ਨੇ, ਅੱਗੇ ਸਰਦੀਆਂ ਆ ਰਹੀਆਂ ਨੇ ਜੀ। ਸੋ ਜਿੰਨੀ ਜਲਦੀ ਇਹ ਕਮੇਟੀ ਬਣ ਜੇ ਉਨੀ ਜਲਦੀ ਵਧੀਆ ਜੀ, ਤੇ ਜਲਦੀ ਜਲਦੀ ਸਾਰੇ ਕੰਮ ਹੋ ਜਾਣਗੇ।
ਕੋਈ ਰੋਡ ਮੈਪ ਬਣਾਉਣ ਦੀ ਕੋਈ ਗੱਲ?
ਹਾਂਜੀ, ਉਹੀ ਸਾਰੇ ਉਹੀ ਡਿਸਕਸ਼ਨਸ ਕਰ ਰਹੇ ਨੇ। ਬਹੁਤ ਵਧੀਆ ਲੋਕਾਂ ਨੇ ਆਪਣੇ ਆਪਣੇ ਵਿਚਾਰ ਦੱਸੇ ਸਾਰਿਆਂ ਨੇ, ਤੇ ਹੁਣ ਉਹੀ ਹੈ ਵੀ ਸਾਂਝੇ ਤੌਰ ਦੇ ਉੱਤੇ ਸਾਰਿਆਂ ਦੇ ਵਿਚਾਰ ਨੋਟ ਕਰ ਲਏ ਜਾਣਗੇ ਤੇ ਉਹਨੂੰ ਫਿਰ ਅਮਲੀ ਰੂਪ ਦਿੱਤਾ ਜਾਊਗਾ ਇੱਕ ਡਾਇਰੈਕਸ਼ਨ ਦੇ ਨਾਲ।